ਸਾਰਿਆਂ ਨੂੰ ਬੇਨਤੀ ਕਰਦੇ ਹੋ ਕਿ ਪੰਜਾਬ ਦਾ ਬੰਦਾ, ਬੱਚਾ ਬੱਚਾ, ਪੰਜਾਬ ਦੀਆਂ ਮਾਵਾਂ, ਬਜ਼ੁਰਗ, ਨੌਜਵਾਨ ਘਰੇ ਨਹੀਂ ਹੁਣ ਬੈਠਣੇ ਚਾਹੀਦੇ, ਕਿਉਂਕਿ ਇਹ ਯਾਦ ਰੱਖਿਓ ਜੀ, ਅੱਜ ਆਪਾਂ ਇੱਥੇ ਪਿੱਛੇ ਹਟ ਗਏ ਨਾ ਤਾਂ ਜਿਹੜੀਆਂ ਨਵੀਆਂ ਨੀਤੀਆਂ ਆ ਰਹੀਆਂ ਨੇ, ਤੁਹਾਡਾ ਕੱਖ ਨਹੀਂ ਛੱਡਣਾ, ਨਾ ਤੁਹਾਡੀਆਂ ਜ਼ਮੀਨਾਂ, ਨਾ ਤੁਹਾਡਾ ਰੁਜ਼ਗਾਰ, ਨਾ ਤੁਹਾਡੀਆਂ ਦੁਕਾਨਾਂ, ਨਾ ਤੁਹਾਡੇ ਵਪਾਰ, ਨਾ ਕਾਰੋਬਾਰ, ਨਾ ਤੁਹਾਡੀਆਂ ਬੋਲੀਆਂ, ਨਾ ਤੁਹਾਡਾ ਇਤਿਹਾਸ, ਨਾ ਤੁਹਾਡੇ ਪਾਣੀ, ਕੁੱਲ ਚੀਜ਼ ਨੂੰ ਇਹ ਤਬਾਹ ਕਰ ਦੇਣਗੇ ਬਾਈ, ਦੱਬ ਲੈਣਗੇ। ਮੇਰੀ ਗੱਲ ਯਾਦ ਰੱਖਿਓ ਜੀ, ਅੱਜ ਵੀ ਆਪਾਂ ਚੁੱਪ ਕਰਕੇ ਘਰਾਂ 'ਚ ਬਹਿ ਗਏ ਤਾਂ। ਸੋ ਮਾਰ ਦਿਓ ਹੋਕਾ ਪੰਜਾਬ ਬੈਠਿਆਂ ਨੂੰ ਕਿ ਲਾਹਨਤ ਹੁਣ ਜਿਹੜਾ ਬੰਦਾ ਘਰੇ ਬੈਠੂਗਾ। ਆਪਣੇ ਜ਼ਮੀਰਾਂ ਦੀ ਆਵਾਜ਼ ਸੁਣੋ ਤੇ ਆ ਲੜਦੇ ਆਪਣੇ ਭਰਾਵਾਂ ਦੇ ਨਾਲ, ਆ ਲੜਦੇ ਆਪਣੇ ਬਾਪੂਆਂ ਦੇ ਨਾਲ, ਆਪਣੇ ਚਾਚੇ ਤਾਇਆਂ ਨਾਲ ਖੜਨ ਦੀ ਲੋੜ ਆ ਬਾਈ। ਅੱਜ ਉੱਥੇ ਬੈਠ ਕੇ ਨਾ ਉਂਗਲਾਂ ਭੰਨੋ ਵੀ ਇਹ ਇਕੱਲੀ ਐਮਐਸਪੀ ਦੀ, ਇਕੱਲੇ ਕਿਸਾਨ ਲੜਦੇ ਆ। ਨਹੀਂ, ਇਹ ਗੱਲ ਇਕੱਲੇ ਕਿਸਾਨਾਂ ਦੀ ਐਮਐਸਪੀ ਦੀ ਨਹੀਂ ਹੈ, ਇਹ ਤੁਹਾਡੀ ਹੋਂਦ ਨੂੰ ਖਤਮ ਕਰਨ ਤੇ ਤੁਰੇ ਹੋਏ ਆ, ਇਹ ਹੋਂਦ ਨੂੰ ਬਚਾਉਣ ਦੀ ਲੜਾਈ ਆ ਬਾਈ। ਆ ਜਾਓ ਸਾਰੇ ਇਕੱਠੇ ਹੋ ਕੇ ਘਰਾਂ ਨੂੰ, ਕੋਈ ਗੱਲ ਨਹੀਂ, ਇਹ ਦੇਖਣਗੇ, ਕੋਈ ਗੱਲ ਨਹੀਂ, ਇਹ ਐ ਨਹੀਂ ਹਟਦੇ ਹੁੰਦੇ। ਨੌਜਵਾਨੋ ਸ਼ਾਂਤ ਰਹੋ ਬਾਈ, ਹੁੱਲੜਬਾਜ਼ੀ ਕਰਕੇ ਨੁਕਸਾਨ ਨਾ ਕਰਾ ਲਓ ਮੇਰਾ ਵੀਰ। ਕੋਈ ਹੈਡਰਾ ਮੰਗਾ ਲਗੇ, ਜੇਸੀਬੀ ਮੰਗਾ ਲਗੇ, ਅੱਗੇ ਜਾਵਾਂਗੇ, ਸ਼ਾਂਤ ਰਹੋ ਮੇਰਾ ਵੀਰ। ਵਿੱਚ ਬੰਦਿਆਂ ਦੀ ਪਛਾਣ ਰੱਖਿਓ। ਉਹ ਨੌਜਵਾਨੋ ਹੁੱਲੜਬਾਜ਼ੀ 'ਚ ਨੁਕਸਾਨ ਨਾ ਬਾਈ ਕਰਾ ਲਓ। ਤੁਹਾਨੂੰ ਬਾਰ-ਬਾਰ ਬੇਨਤੀਆਂ ਕਰਦੇ ਆ, ਹੈਡਰੇ ਆ ਜਾਣ ਦਿਓ, ਜੇਸੀਬੀ ਆ ਜਾਣ ਦਿਓ, ਅੱਗੇ ਚੱਲਾਂਗੇ। ਕੀ ਕਰਦਾ ਸਪਰੇਅ ਢੋਲੇ ਲੈ ਕੇ ਆਓ ਬਾਈ। ਹਾਂ ਹਾਂ, ਉਹ ਮਸ਼ੀਨ ਉਹ ਲਿਆਓ ਨਾ ਆਪਣੀ ਯਾਰ ਤੂੜੀ ਵਾਲੀ, ਸਾਰੀ ਹਵਾ ਚੱਕ ਕੇ ਉਧਰ ਨੂੰ ਮਾਰੂ।
ਤੂੜੀ ਵਾਲਾ ਪੱਖਾ ਮੰਗਾ ਲਓ ਜਿਹੜਾ ਅੰਦਰ ਸੜਦਾ ਇੱਥੋਂ ਤਾਂ।
ਲੱਖਾ ਆ ਗਿਆ ਅੱਜ ਤਾਂ ਟੁੱਟ ਗਿਆ ਬਾਈ, ਇਹ ਬੰਦਾ ਆ ਗਿਆ ਟੁੱਟ ਗਿਆ। ਹਾਂ ਗਿਆ ਜੀ, ਇਹ ਬੰਦੇ ਦਾ ਹੌਸਲਾ ਬਾਈ, ਇਹ ਬੰਦੇ ਨੇ ਬੜੇ ਬੜੇ ਫਤਿਹ ਮੋਰਚੇ ਕਰੇ ਨੇ ਪਿੱਛੇ ਵੀ ਇਹਨਾਂ ਤੋਂ। ਨਹੀਂ ਬਾਈ, ਇਹਦਾ ਨੌਜਵਾਨ ਬਹੁਤ ਨੇ ਇਹਦੇ ਨਾਲ, ਲੱਖੀ ਚੱਕੂਗਾ ਕੰਮ।
ਆਪਾਂ ਖਾਲੀ ਹੱਥ ਖਿੱਚ
ਮਸ਼ੀਨਾਂ ਚਾਹੀਦੀਆਂ ਆਪਾਂ ਨੂੰ ਅਸਲ। ਨੇੜਲੇ ਪਿੰਡ ਬਾਈ ਜੇਸੀਬੀ ਮਸ਼ੀਨਾਂ ਲੈ ਕੇ ਆਉਣ, ਫੇਰ ਗੱਲ ਬਣਨੀ ਹੈ। ਮਸ਼ੀਨਾਂ ਹੀ ਹੈ ਨਹੀਂ ਯਾਰ।
ਬਾਈ ਜੇਸੀਬੀ ਆ ਮੰਗਾਓ, ਉਹਦੇ ਕੈਬਨ ਹੁੰਦਾ, ਉਹਦੇ ਧੂੰਆਂ ਨਹੀਂ ਜਾਂਦਾ, ਕੈਬਨ ਹੁੰਦਾ ਉਹਦੇ ਸ਼ੀਸ਼ੇ ਵਾਲਾ ਜਾਂ ਟਰੈਕਟਰ ਉਹਦੇ ਕੈਬਨ ਵਾਲਾ।
ਉਹੀ ਗੱਲ ਆ ਮਸ਼ੀਨ ਦੇ, ਮੈਂ ਉਹੀ ਕਹਿਣਾ ਬਾਈ, ਨੁਕਸਾਨ ਨਾ ਕਰਾਓ, ਆਪਣੇ ਕੋਲ ਸਾਧਨ ਹੈ ਨਹੀਂ। ਐਡੀ ਕੰਧ ਕੱਢੀ ਬੈਠੇ, ਭੰਨਾਂਗੇ ਤਾਂ ਕਾਸੇ ਨਾਲ ਸਹੀ ਨਾ। ਆਪਾਂ ਜਾ ਕੇ ਡਾਂਗਾਂ ਨਾਲ ਕਿਵੇਂ ਕੰਧ ਭੰਨ ਦਿਆਂਗੇ?
ਰਾਜੂ ਆ ਜਾ।
ਨੇੜਲੇ ਪਿੰਡਾਂ ਵਾਲਿਆਂ ਨੂੰ ਬੇਨਤੀ ਕਰੋ ਵੀ ਹਾਈਡਰਾ ਕੋ ਜੇਸੀਬੀ ਲਿਆਓ।
ਬਾਈ ਅਗਲਿਆਂ ਨੂੰ।